ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ।
ਕਿਉਂਕਿ ਜੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ, ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ। ਧੰਨਵਾਦ ਜੀ।
ਧੰਨਵਾਦ ਜੀ।
ਮਗਰ ਕੋਈ ਹਾਲ ਹੀ ਨਹੀਂ ਹੈ ਦੁਨੀਆ ਦਾਰੀ ਦਾ ਯਾਰ।
ਕੀ ਹੋ ਗਿਆ ਮਕੰਦ?
ਪਰਸੋਂ ਯਾਰ ਭੈਣ ਦੇ ਯਾਰ ਦਾ ਕਤੂਰਾ ਆ ਗਿਆ ਥੱਲੇ ਪ੍ਰੇਮੀ ਕਾ।
ਅੱਛਾ, ਉਹ ਪ੍ਰੇਮੀ ਕਾ। ਉਹ ਦੁਕਾਨ ਵਾਲੇ ਕਾ।
ਉਹਨੇ ਯਾਰ ਹਾਂ, ਰੱਖਿਆ ਹੂ ਕਿਤੇ ਸ਼ੌਂਕ ਨਾਲ। ਉਹ ਆ ਗਿਆ ਯਾਰ ਮੇਰੇ ਕੋਲੋਂ ਰੇੜੇ ਥੱਲੇ। ਮੈਂ ਪਹਿਲੇ ਪਾਸੋਂ ਲਈ ਆਉਣਾ, ਰੇਹ ਸਿੱਟ ਕੇ ਆਉਣਾ ਸੀ ਕਣਕ 'ਚ।
ਅੱਛਾ। ਅੱਛਾ।
ਤੇ ਪਹੀਆ ਲੰਘ ਗਿਆ ਯਾਰ ਉੱਤੋਂ ਦੀ ਸਿਰ ਦੇ। ਕਤੂਰਾ ਤਾਂ ਮਰ ਗਿਆ ਭਰਾਵਾ, ਐਵੇਂ ਤੈਨੂੰ ਕਹਿ ਦਿਆਂ।
ਪਾਪ ਕਰਤਾ ਮਕੰਦਾ ਤੂੰ ਫਿਰ।
ਪਾਪ ਤਾਂ ਕਰਨ ਵਾਲਾ ਹੋ ਗਿਆ, ਮੈਂ ਕਿਹੜਾ ਯਾਰ ਜਾਣ ਬੁੱਝ ਕੇ ਕਰਿਆ, ਦੇਖੋ ਤਾਂ ਗਲ ਪੈ ਗਿਆ ਮੇਰੇ। ਹੈਂ?
ਉਹ ਤਾਂ ਪੈਂਦਾ ਹੀ ਆ ਫਿਰ, ਹੁਣ ਉਹਨਾਂ ਨੇ ਇੱਕ ਪਾਲਿਆ ਪਿਆਰ ਨਾਲ ਕਤੂਰਾ, ਤੂੰ ਮਿੱਧਿਆ ਆ, ਉਹਨਾਂ ਦਾ ਇੱਕ ਘਰ ਦਾ ਸਾਥੀ ਬਣ ਜਾਂਦਾ ਹੁੰਦਾ।
ਘਰ ਦਾ ਤਾਂ ਤੇਰੀ ਗੱਲ ਠੀਕ ਹੈ, ਹੁਣ ਮੈਂ ਕੋਈ ਜਾਣ ਬੁੱਝ ਕੇ ਤਾਂ ਥੱਲੇ ਦਿੱਤਾ ਨਹੀਂ।
ਹਾਂ ਮਕੰਦਾ, ਇਹ ਤਾਂ ਠੀਕ ਹੈ।
ਉਹ ਕਹਿੰਦੇ ਸਾਡਾ ਕਤੂਰਾ ਆਖੇ ਤਾਂ ਥਾਣੇ ਜਾਂਦੇ ਹਾਂ, ਫਲਾਨਾ ਕਰਦੇ ਹਾਂ, ਯਾਰ ਕੋਈ ਗੱਲ ਹੈ ਇਹ?
ਥਾਣੇ ਜਾਣਗੇ ਮਕੰਦੋ?
ਹੋਰ ਯਾਰ ਤੜਕੇ ਕਹਿੰਦੇ ਇਕੱਠ ਕਰਾਂਗੇ। ਮੈਂ ਕਿਹਾ ਆਪਦੇ 200-400 ਦਾ ਆਇਆ, ਉਹ ਲੈ ਲੈ ਰੁਪਈਏ ਕਿ ਨਹੀਂ।
ਅੱਛਾ। ਹਾਂ, ਕੀ ਗੱਲ ਆ ਫਿਰ ਤੂੰ?
ਨਾ ਨਾ, ਕਹਿੰਦਾ 18,000 ਦਾ ਆਇਆ ਲੈ। ਮੈਂ ਕਿਹਾ ਭੈਣ ਦਾ ਯਾਰਾ ਕੱਚੀ ਲਿਆਵਾਂਗੇ, ਤੈਨੂੰ ਜ਼ਰੂਰੀ ਦੇਣੇ ਆ।
ਮੱਝ ਆਜੂ ਕਟਰੀ ਕੀ ਆ?
18 ਨਾ ਮੱਝ ਤਾਂ ਨਹੀਂ, ਐਡਾ ਤਾਂ ਨਹੀਂ ਚੱਲਦਾ ਦੇਖ।
ਅੱਛਾ।
ਹਿਸਾਬ ਦਾ ਹੀ ਚੱਲਦਾ, ਤੂੰ ਤਾਂ ਚੌਰਸ ਰੇੜੀ ਜਾਂਦਾ ਯਾਰ।
ਫਿਰ ਕੀ ਆਇਆ ਕਿਉਂ ਸਾ ਮਕਾਨ ਗੱਲਾਂ 'ਚ ਗੱਲ ਆਉਂਦੀ।
ਨਾ ਨਾ, ਗੋਲ ਚੀਜ਼ ਰੁੜ ਜਾਂਦੀ ਹੈ ਚੌਰਸ ਤਾਂ ਸ਼ਰਾ ਫਿਰ।
ਉਹ ਗੱਲਾਂ 'ਚ ਗੱਲਾਂ 'ਚ ਗੱਲ ਹੁੰਦੀ ਆ।
ਇਹ ਤਾਂ ਗੱਲ ਠੀਕ ਹੈ ਤੇਰੀ ਮਗਰਾ।
ਹਾਂ।
ਹੁਣ ਫਿਰ ਪਈਏ ਯਾਰ, ਉਹ ਵੀ ਨਹੀਂ ਆਈ ਮੇਰੇ ਸਾਲੇ ਦੀ, ਭਾਂਡੇ ਮਾਂਜੀ ਜਾਂਦੀ ਹੈ ਜਦੋਂ ਦੀ।
ਭਾਬੀ ਮੇਰੀ ਕੰਮ ਕਰੂਗੀ ਉਹ।
ਹੈਂ?
ਇੱਕ ਤੂੰ ਰੋਟੀਆਂ ਲੇਟ ਖਾਣਾ ਹੈਗਾ।
ਇਹ ਮੇਰੇ ਸੌਕੜੇ ਦੀ ਬਾਹਲੀ ਸ਼ੈਤਾਨ ਹੈ। ਅਰੇ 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 ਅਰੇ।
ਕਹਿੰਦਾ ਮੈਂ ਤਾਂ ਚੱਲ ਸੋਨਾ ਫਿਰ, ਠੀਕ ਹੈ।
ਸੁਣਨਾ?
ਸੁਣਨਾ ਨਹੀਂ, ਸੋਨਾ।
ਹਾਂ, ਉਹ ਤੇਰਾ ਵੀ ਬਸ ਕੋਈ ਹਾਲ ਜਿਹਾ ਹੀ ਨਹੀਂ ਹੈ, ਹੈਂ?
ਕਹਿੰਦਾ ਤੂੰ ਤਾਂ ਵਿਆਹ ਕਰਾ ਲੈ, ਮੈਂ ਮਰ ਗਿਆ ਛੜਾ ਭੈਣ ਚੋ।
ਤੂੰ ਤਾਂ ਮਤਲਬ ਉਮਰੋਂ ਟੱਪ ਗਿਆ ਬਈ। ਹੁਣ
ਉਮਰੋਂ ਕਾਹਨੂੰ, ਤੂੰ ਮੇਰਾ ਵਿਆਹ ਨਹੀਂ ਕਰਾਉਂਦਾ ਜਾਣ ਕੇ ਬਸ।
ਹੁਣ ਹੁੰਦਾ ਹੀ ਨਹੀਂ, ਮੇਰੇ ਆਈ ਆਪ ਬੁੱਢੀ ਹੋ ਗਈ, ਤੈਨੂੰ ਕਿੱਥੋਂ ਕਰਾ ਦਈਏ?
ਤੇ ਭਾਬੀ ਨੂੰ ਕਹਿ ਸਕਦਾ ਤੂੰ ਵੀ ਇਹਦੇ ਵਾਸਤੇ ਕੁੜੀ ਲੱਭ।
ਨਾ ਨਾ, ਇਸ ਮਿੱਤਰਾਂ ਵੀ ਬੁੱਢੀ ਹੋ ਗਈ।
ਆ ਥੋੜਾ ਹੁੰਦਾ ਮਕਾਂਦਾ ਰੋਜ਼ ਗੱਲਾਂ।
ਨਾ ਨਾ, ਸਮਿੱਤਰਾ ਮੇਰੇ ਸਾਲੇ ਦੀ ਭਾਂਡੇ ਮਾਂਜੀ ਜਾਂਦੀ ਆ ਮੱਗਰਾ ਯਾਰ।
ਭਾਂਡੇ ਮਾਂਜੀ ਆ ਅੱਧੀ ਰਾਤ ਨੂੰ?
ਹੋਰ ਉਹ ਕੰਮ ਫਿਰ ਕਰਨਾ ਹੀ ਆ ਕੰਮ ਤਾਂ।
ਟਾਈਮ ਵੇਖ ਟੈਲੀਫੋਨ ਤੇ ਕਿੰਨਾ ਹੋ ਗਿਆ।
ਟਾਈਮ ਹੋਵੇ ਨਾ ਹੋਵੇ, ਬੁੜੀਆਂ ਦਾ ਕੰਮ ਹੁੰਦਾ ਯਾਰ ਆਪਦਾ ਕੰਮ ਨਿਬੇੜਨਾ।
ਇੰਨਾ ਟਾਈਮ ਲਾਉਣ ਦਿੰਦੇ ਆ, ਭਾਬੀ ਤਾਂ ਊਂ ਹੀ ਬਸ ਪਿਆਰਾਂ ਨਾਲ ਊਂ ਹੀ ਹੌਲੀ ਹੌਲੀ ਕਰਦੀ ਰਹਿੰਦੀ ਆ।
ਫਿਰ ਉਮਰ ਬਾਹਲੀ ਹੋ ਗਈ, ਵਡੇਰੀ ਹੋ ਗਈ।
ਲੱਕ ਦਰਦ ਹੁੰਦਾ ਹੋਊਗਾ, ਤੂੰ ਕੀਤਾ ਲੱਕ ਦਰਦ ਹੁੰਦਾ।
ਨਾ ਨਾ, ਆਪਾਂ ਤਾਂ ਐਡਾ ਕਦੇ ਧੱਕਾ ਕਰਿਆ ਹੀ ਨਹੀਂ।
ਪਤਾ ਹੀ ਆ ਮੈਨੂੰ, ਜਦੋਂ ਮੰਜੀ ਚੂੰ ਚੂੰ ਕਰਦੀ ਆ।
ਤੂੰ ਭੈਣ ਦਾ ਲੈਣਾ ਪੱਚਰਾਂ ਦੇਖਦਾ।
ਮੈਂ ਕੌਣ ਦੇਖਦਾ, ਮੈਂ ਤਾਂ ਵੈਸੇ ਊਂ ਗੱਲ ਕਰਦਾ, ਮੇਰੇ ਤਾਂ ਆਵਾਜ਼ ਸੁਣਦੀ ਆ ਕੰਨਾਂ 'ਚ।
ਆਲਾ ਆਵਾਜ਼ ਤੈਨੂੰ ਬੌਲ ਵੱਜ ਗਿਆ ਕੰਨਾਂ 'ਚ, ਫਿਰ ਇਲਾਜ ਕਰਾ ਲੈ।
ਕੋਈ ਨੀ, ਕਰਾ ਲਾਂਗੇ।
ਬਿੰਡੇ ਚੀਕਦੇ ਤੇ ਯਾਰ ਤੈਨੂੰ ਤਾਂ ਵੀ ਉਹ ਲੱਗੂ ਹੈ। ਕੋਈ ਚੂਹਾ ਬੋਲੂ, ਚਿੜੀ ਬੋਲੂ, ਤਾਂ ਵੀ ਤੈਨੂੰ ਉਹੀ ਵਹਿਮੀ ਬੰਦਾ ਬਣਾ ਯਾਰ।
ਅੱਛਾ। ਵਹਿਮੀ ਤਾਂ ਇਹ ਛੜੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਇਹ।
ਉਹਦੇ ਭੈਣ ਦਾ ਜਰਾ ਤੇਰੇ ਕੋਈ ਦਮੂਹੀ ਉਹ ਕਿੱਲੀ ਨੇ ਕਿੱਲੀ ਚੜ ਗਈ, ਪਤਾ ਨਹੀਂ ਪੈਰ ਤੇ ਕਿ ਕੀ। ਆਖੇ ਮੇਰੇ ਤਾਂ ਭਾਈ ਸੱਪ ਸੁੱਪ ਛੂਹ ਗਿਆ ਫਲਾਨਾ। ਉਹ ਥੋੜੇ ਥੱਪੇ ਕੰਜਰ ਦਾ ਬਾਹਲਾ ਵਹਿਮੀ ਬੰਦਾ ਓਏ।
ਉਹ ਮੱਖਣ ਦਾ ਸੱਪ ਸੱਪ ਸੂੰਘ ਗਿਆ ਸੀ, ਤਾਂ ਹੀ ਐਡਾ ਫੋੜਾ ਹੋ ਗਿਆ ਸੀ, ਪੱਟੀ ਸਾਡੀ ਕੋਨੇ ਕਰਾਤੀ ਡਾਕਟਰ ਨੇ।
ਉਹ ਤਾਂ ਉਹ ਵਹਿਮੀ ਹੈ, ਤੂੰ ਮੈਨੂੰ ਕਹੀ ਵੱਜੀ ਜਾਂ ਤੈਨੂੰ ਵੀ ਨਹੀਂ ਪਤਾ ਲੱਗਿਆ।
ਵਹਿਮੀ। ਉਹ ਕਾਹਨੂੰ ਗੰਡਾ ਉਹੀ ਬਸ ਭੋਰੀ ਜਾਣਾ ਗੱਲਾਂ ਬਸ।
ਨਾ ਨਾ, ਹੈ ਨਹੀਂ ਕੰਮ ਰਾਤ ਹੈ ਉਹ ਮਗਰਾ।
ਹਾਂ।
ਮੇਰੀ ਸਲਾਹ ਸੀ ਵੀ ਆਪਣਾ ਬਲਦ ਹੋ ਰਿਹਾ ਮੌਲਾ ਜਾਂ ਚਿੱਟਾ ਨਾ ਲਈਏ ਬੈਠ ਕਾ ਕੋਈ ਨਵਾਂ।
ਲੈ ਆਉਣੇ ਆ, ਕਿੱਥੋਂ ਲੈ ਕੇ ਆਵਾਂਗੇ ਜੀ?
ਹੈਂ, ਰਾਠੀ ਗਾਂ ਦਾ ਬੱਚਾ ਪੁੱਛ ਗਏ ਹਨਾ।
ਹਾਂ, ਉਹਨਾਂ ਦਾ ਬਹੁਤ।
ਹੈਂ, ਜਾਨ ਵਾਲੀ ਹੁੰਦੀ ਹੈ।
ਬਹੁਤ ਤਗੜਾ ਹੁੰਦਾ ਉਹ।
ਹੈਂ,
ਬਹੁਤ ਤਕੜਾ ਹੁੰਦਾ ਉਹ।
ਤਕੜਾ ਤਾਂ ਹੁੰਦਾ ਹੀ ਹੈ। ਮਤਲੀ ਐਂ ਕਰ, ਦੇਸੀ ਬੈਠ ਮੇਰੇ ਖੜਾ ਨਿਗਾਹ 'ਚ ਆਪਣੇ ਕਾਨੇ ਕੇ ਪਿੰਡ, ਉਹ ਮੁੰਡਾ ਮੇਰਾ ਲਾਜੀ ਆ ਯਾਰ।
ਹਾਂ। ਕੌਣ ਹੋ, ਮਣੀ?
ਮਣੀ।
ਅੱਛਾ।
ਮਣੀ ਕੇ ਖੜਾ ਬੈਠ ਕਾ ਬਹੁਤ ਚੰਗਾ ਯਾਰ।
ਮਣੀ ਨੂੰ ਲੈ ਆਉਂਦੇ ਆ ਫਿਰ ਆਪਾਂ।
ਹੈਂ, ਜਵਾਬ ਤਾਂ ਖੈਰ ਦਿੰਦਾ ਨਹੀਂ ਬੰਦਾ, ਲਿਆ ਗਿਆ ਪੁਰਾਣੀ ਸਾਡੀ।
ਲੈ ਆਉਣੇ। ਹਾਂ।
ਤੇ ਉਹਦੇ ਤੋਂ ਲੈ ਗਏ ਫਿਰ।
ਇੱਕ ਮਣੀ ਦਾ ਦੋਸਤ ਹੈਗਾ।
ਹੈਂ, ਨਾ ਨਾ, ਆਪਾਂ ਤਾਂ ਮਣੀ ਨੇ ਕਿਹਾ ਸੀ ਇੱਕ ਦਿਨ ਮੈਨੂੰ, ਕਹਿੰਦਾ ਵੀ ਬੈਠ ਕੇ ਆਪਣੇ ਤਿੰਨ ਚਾਰ ਰੇਸਾਂ ਲਵਾਉਂਦਾ ਉਹ।
ਇੱਕ ਮਣੀ ਦਾ ਦੋਸਤ ਹੈਗਾ, ਦੋਸਤ। ਬਾਹਰ ਦੀਆਂ।
ਸ਼ੌਂਕੀ ਬੰਦਾ ਜਾਂ ਸਾਰੇ ਹੈ ਉਹਦੇ ਕੋਲੇ ਜਾਨਵਰ।
ਅੱਛਾ, ਫਿਰ ਤਾਂ ਕਬੂਤਰ ਵੀ ਆਉਣਗੇ।
ਹਾਂ, ਕੁੱਤੇ ਕੱਤੇ ਖਾਸੇ ਪਾਲ ਰੱਖੇ ਆ।
ਫਿਰ ਜਿਹੜਾ ਆਪਾਂ ਪ੍ਰੇਮੀ ਦਾ ਕੁੱਤਾ ਮਿੱਧੇ ਆਉਂਦੇ ਨੂੰ ਲੈ ਆਉਣੇ ਆ, ਆਹ ਜੱਗ ਰਿਹਾ ਭਰਾਵਾ।
ਨਾ ਨਾ, ਨਹੀਂ ਤੂੰ ਆਪਣਾ ਬੱਚੇ ਦੀ ਗੱਲ ਕਰਾਂਗੇ। ਬਾਕੀ ਬੱਚਾ ਆਪਾਂ ਨੂੰ ਦੇ ਦੂਗਾ, ਕੁੱਲ ਮਿਲਾ ਕੇ ਫਰੀ ਚ ਹੀ ਦੇ ਦੂ, ਲਿਆਜੀ ਬੰਦਾ।
ਲੈ ਲੂਗਾ।
ਆਖਾਂਗੇ ਯਾਰ ਸਾਡਾ ਸਾਡਾ ਡੰਗ ਨਹੀਂ ਲੈਂਦਾ, ਰੇੜੇ ਤੇ ਜੋੜਨਾ ਦੇਖ।
ਬੰਦਾ ਸਹੀ ਆ। ਨਾ, ਬੰਦਾ ਸਹੀ ਆ, ਮੈਨੂੰ ਪਤਾ ਉਹਨਾਂ।
ਹੈਂ,
ਬੰਦਾ ਸਹੀ ਹੈ ਜਮਾਂ ਇੱਕ ਨੰਬਰ।
ਬੰਦਾ ਤਾਂ ਇੱਕ ਨੰਬਰ ਹੈ।
ਲੈ ਲੂਗਾ।
ਦੇ ਦੂ, ਜਵਾਬ ਨਹੀਂ ਦਿੰਦਾ।
ਜਵਾਬ ਨਹੀਂ ਦਿੰਦਾ।
ਇੱਕ ਦਿਨ ਭਰਾ ਮੈਨੂੰ ਪੈ ਗਈ ਪੈਸਿਆਂ ਦੀ ਲੋੜ, ਸਕੂਟਰ ਵੀ ਜਾਨੋ ਜੀ ਮੇਰੇ ਵਾਲਾ ਹੈ ਨਾ ਖਰਾਬ, ਸੀਲ ਹੋ ਗਿਆ ਆਪਣੇ ਵਾਲਾ ਸਰਪੰਡਰ।
ਹਾਂ। ਅੱਛਾ।
ਤੇ ਮੈਂ ਆਖਿਆ ਵੀ ਐਂ ਕਰਕੇ ਯਾਰ ਮੈਂ ਤੇਰੇ ਕੋਲ, ਮੈਨੂੰ ਕਹਿੰਦਾ ਗੇੜਾ ਮਾਰ। ਮੈਂ ਕਿਹਾ ਯਾਰ ਸਕੂਟਰ ਹੀ ਖਰਾਬ ਹੋ ਗਿਆ ਮੇਰਾ ਤਾਂ। ਤੇ ਮਣੀ ਨੇ ਕੀ ਕਰਿਆ ਵੀ ਮੈਨੂੰ ਕਹਿੰਦਾ ਐਂ ਕਰ ਫਿਰ ਸਕੂਟਰ ਬਣਾ। ਮੈਂ ਕਿਹਾ ਯਾਰ ਪੈਸੇ ਲੱਗਣਗੇ 5-4 ਹਜ਼ਾਰ ਰੁਪਈਆ।
ਆਹੋ।
ਤੇ ਮੈਨੂੰ ਤਾਂ ਭਰਾਵਾ ਕਹਿੰਦਾ ਚੱਲ ਮੋੜ ਨਹੀਂ ਕਦੋਂ ਮੁੜੇ ਜਾਂ ਤੇਰੇ ਤੋਂ, ਉਹਨੂੰ ਪਤਾ ਬੰਦਾ ਨੀ।
ਕੰਮ ਕਦੇ ਨਾ ਕਦੇ ਮੋੜ ਹੀ ਦੂ।
ਇਹ ਕਿੰਨੇ ਰੁਪਏ ਦੇ ਦਿੱਤੇ ਉਹਨੇ ਫਿਰ ਤੈਨੂੰ?
ਉਹਨੇ ਮੈਨੂੰ ਦੇ ਤੇ ਭਰਾਵਾ 6000 ਐਵੇਂ ਕਹਿ ਦਈਏ।
ਅੱਛਾ।
ਤੇ ਮੈਂ ਤਾਂ ਭਰਾਵਾ ਆਪਣੇ ਸਰਪੰਚ ਦੇ ਪਵਾ ਲਏ, ਉਦੋਂ ਮੈਂ ਤਾਂ ਹੀ ਪਵਾਏ ਸੀ, ਹੋਰ ਹੁਣ ਕੀ ਮੈਂ ਤੂੜੀ ਵੇਚੀ ਹੈਗਾ ਹਾਂ।
ਅੱਛਾ ਕਿ
ਉਦੋਂ ਸੀਲ ਹੋ ਗਿਆ, ਮੈਂ ਮਿਸਤਰੀ ਕੋਲ ਗਿਆ, ਮੈਂ ਕਿਹਾ ਬਣਾ ਦੇ ਲੈ ਇੱਕ ਨੰਬਰ। ਉਹਦਾ ਲੱਗਿਆ 5000 ਰੁਪਇਆ ਤੇ 1000 ਮੈਨੂੰ ਬਚ ਗਿਆ, ਤੇਲ ਪਵਾ ਲਿਆ ਮੈਂ।
ਬੰਦਾ ਵਧੀਆ, ਬੰਦਾ ਵਧੀਆ,
ਹਾਂ, ਜ਼ਬਾਨੀ ਬੰਦਾ ਹੈ।
ਜਵਾਨੀ ਬੰਦਾ, ਬੰਦਾ ਵਧੀਆ ਉਹ।
ਹਾਂ, ਤੇ ਜਵਾਬ ਆਪਾਂ ਨੂੰ ਬੈਠ ਕੇ ਤੂੰ ਵੀ ਨਹੀਂ ਦਿੰਦਾ
ਦੇ ਦੇ ਦੂਗਾ, ਦੇ ਦੂਗਾ, ਦੇ ਦੂਗਾ।
ਹੈਂ, ਬੈਠ ਕਾ ਦੇ ਦੂ। ਹਾਂ, ਲਿਆਵਾਂਗੇ ਬੱਚੇ ਚੰਗੇ ਆ ਉਹਦੇ ਕੋਲੇ।
ਉਹ ਆ ਗਈ ਭਾਬੀ, ਭਾਬੀ ਆ ਗਈ।
ਆਓ
ਭਾਬੀ ਕਰ ਰਹੀ ਕੰਮ,
ਆ ਗਈ ਬਾਬੀ,
ਆ ਗਈ, ਆ ਗਈ।
10,000 ਮੰਗਿਆ ਫਿਰ ਕੰਬਲ ਹੀ ਨੀ ਲੈ ਗਈ ਤੂੰ, ਫਿਰ ਆਹੀ ਲੈ ਲੈ ਮੇਰੇ ਵਾਲਾ।
ਪਰ ਕੰਮ ਕਰ ਰਿਹਾ ਹੀ ਪਿਆ ਸਾਰਾ।
ਹੋਰ ਯਾਰ ਬਾਲੀ ਤੂੰ ਕੰਜਰ ਦਾ ਕੰਬਲ ਥੱਲੇ ਪਾ ਲਿਆ ਹੈਂ,
ਦੇ ਦੇਣਾ ਭਾਬੀ ਇੱਕ ਮਿੰਟ,
ਫਿਰ ਐਂ ਪੈ ਜਾਂਦਾ।
ਠੰਡ ਲੱਗੂਗੀ, ਅੱਧੋ ਅੱਧ ਕਰ ਲੈ, ਅੱਧੋ ਅੱਧ ਖਾ ਜਾ ਯਾਰ।
ਠੰਡ ਲੱਗੂ, ਮੈਂ ਦੇ ਦੇਣਾ।
ਤੂੰ ਸਾਰਾ ਲੱਗਦਾ ਯਾਰ ਹੈ, ਫਿਰ ਉਹੀ ਗੱਲ ਆ।
ਉਹ ਯਾਰ ਥੱਲੇ ਮੈਂ ਪਿਆ ਹੁੰਦਾ, ਮੈਂ ਦੇ ਦੇਣਾ। ਭਾਬੀ ਸਾਰਾ ਕੰਮ ਕਰ ਰਹੀ
ਬਹੁਤੀ ਉੱਤੇ ਪਾ ਲੈ, ਅੱਧੋ ਅੱਧੋ ਅੱਧ ਕਰ ਲੈਂਦੇ ਸਾਂਝਾ, ਐ ਕਰ ਲੈ ਫਿਰ ਕਿ ਨਹੀਂ ਕਰੇ।
ਉਹ ਆ ਮਰਨਾ।
ਥੱਕੀ ਤਾਂ ਨਹੀਂ?
ਥੱਕੀ ਤਾਂ ਹੈ ਨਹੀਂ, ਭਾਂਡੇ ਮਾਂਜ ਕੇ ਆਈ ਸੀ ਹੁਣੇ।
ਅੱਛਾ, ਫਿਰ ਠੰਡਾ ਪਾਣੀ ਕੋਠਾ ਕਰ ਲੈਂਦੀ ਬੜਾ ਯਾਰ ਮੂੰਹ ਦਿਖਾ
ਆ ਕੀ ਹੁਣ ਕਿੱਥੇ ਗੱਲਾਂ ਕਰਦਾ ਇਹ।
ਕੁਛ ਦਾ ਕੀ ਕਰਨਾ, ਕੁਛ ਦਾ ਕੀ ਕਰਨਾ।
ਹੈਂ। ਆ ਗੱਲ ਠੀਕ ਆ ਤੇਰੀ। ਕੰਜਰ ਦੀ ਬਾਂਹ ਹੀ ਤੇਰੀਆਂ ਤਾਂ ਗੁਲਗੁਲੇ ਵਰਗੀਆਂ।
ਗੁਲਗੁਲੇ ਵਰਗੇ ਹੱਥ ਨਾ ਲਾ ਦੇ, ਅਗਲੇ ਕਾਲੀਆਂ ਕਰ ਦੂੰਗਾ।
ਅੱਗ ਲਾਵਾਂਗੇ ਜਗਾੜੀਆਂ
ਕੀ ਭੌਂਕਦਾ ਮਰਨੇ।
ਨੂੰ ਗੱਲ ਆ ਮੱਕੀ ਇਹ ਮੱਗਰ ਨੂੰ ਪੈ ਨਾ, ਅੱਜ ਤਾਂ ਹੱਥ ਹੀ ਨਹੀਂ ਲਾਇਆ।
ਨਾ ਅੱਜ ਤਾਂ ਨਹੀਂ ਪੀਤੀ ਦਾਰੂ? ਲੱਗਦਾ ਪੀਤੀ ਹੈ, ਪੀਤੀ ਹੈ।
ਨਾ ਨਾ ਕੁੱਜੀ ਸੋ ਨਾ ਨਾ, ਅੱਜ ਨਹੀਂ ਹੱਥ ਲਾਇਆ। ਅੱਜ ਪੀਤੀ ਹੈ?
ਉਹਨੇ ਪਿਆਤੀ ਹੋਊਗੀ ਮਰਨੇ ਨੂੰ, ਉਹਨੇ ਪਿਆਤੀ ਹੋਊ ਮਰਨੇ ਨੂੰ।
ਨਾ ਨਾ, ਅੱਜ ਤਾਂ ਪੀਤੀ ਨਹੀਂ, ਤੈਨੂੰ ਕਹੀ ਜਾਂਦਾ ਨਾ ਫਿਰ ਹੈ ਉਹੀ ਹੈ।
ਪੀਤੀ ਹੋਊਗੀ, ਪੀਤੀ ਹੋਊਗੀ।
ਨਾ ਨਾ, ਅੱਜ ਮੁਸ਼ਕ ਸੁੰਘ ਲੈ, ਲੈ ਫੂਕ ਮਾਰ ਦੇਣਾ।
ਨਹੀਂ ਪੀਤੀ।
ਪੀਤੀ ਨਹੀਂ ਨਾ, ਫਿਰ ਆਪਾਂ ਝੂਠ ਨਹੀਂ।
ਉਹ ਮਕੰਦ ਸੌਂ ਜਾਓ ਹੁਣ ਯਾਰ, ਸੌਂ ਜਾਓ ਹੁਣ।
ਹਾਂ ਨਾ ਪੈ ਗਏ। ਦੇਖੀ ਭਾਵੇਂ ਚੋਦਾ ਖਰਗੋਸ਼ ਵਾਂਗੂ ਕੰਨ ਚੱਕੀ ਖੜਾ।
ਬਿੜਕ ਤੇ ਆ ਭੈਣ ਦਾ।
ਅਸੀਂ ਤਾਂ ਪਏ ਆ, ਮਗਰਾ ਪੈ ਗਿਆ।
ਪੈ ਗਿਆ ਮੈਂ ਪੈ ਗਿਆ ਬਸ ਸੌਣਾ ਮੈਂ ਤਾਂ।
ਆਏ ਦੇ ਯਾਰ ਦਾ ਸਰਿਆ ਬੰਦਾ
ਲਾ ਦੇ ਹੱਥ ਨਾ ਲਾ।
ਹੈ। ਲੈ ਐ ਫਿਰ ਹੱਥ ਨਾਲ ਇੱਕ ਹੁੰਦਾ ਲੈ ਪਾਗਲ। ਲੈ ਦੇਖ ਲੈ, ਮੈਂ ਤਾਂ ਇਹਨੂੰ ਮੂੰਹ ਕਰ ਲੈਣਾ, ਲੈ ਮੈਨੂੰ ਕੀ ਲੋੜ ਹੈ ਮੈਂ। ਹਾਂ ਐਂ ਦੇ ਯਾਰ ਦੀ ਦੇਖ ਬੜੀ ਹੁਸ਼ਿਆਰ ਹੈ, ਨਿਆਂ ਹੀ ਨਹੀਂ ਦਿੰਦੀ। ਲੈ ਫਿਰ ਤੇਰਾ ਸ਼ੌਕ ਹੀ ਹੋਇਆ ਮੈਨੂੰ ਵਿਆਹ ਕਰਾਏ ਦਾ ਹੈਂ। ਚਾਹੇ ਕਿ ਮੈਂ ਕਤੂਰੇ ਵਾਂਗੂ ਕੱਚੀ ਜਿਹੀ ਜਿੰਨੀਆਂ ਲੰਮੀਆਂ ਲੱਤਾਂ ਕਰ ਲੈ। ਠੰਡ ਲੱਗ ਜਾ ਤਾਂ ਮੇਰੇ ਕੋਲ ਆਇਆ ਹੈਂ।
ਹਾਂ, ਜਾਗਦਾ ਮਰਨੇ ਜਾਗਦਾ ਹੀ।
ਜਾਗਦਾ ਕੋਈ ਨਾ, ਐ ਕੀ ਹੁੰਦਾ ਉਹਨੂੰ ਕਿਹੜਾ ਜੀਂਦਾ ਹੈਂ।
ਹਾਂ। ਉਹ ਘੂਰੇ ਮਾਰਦਾ।
ਇਹ ਤਾਂ ਨਿਗਾਹ ਘੱਟ ਹੈ।
ਉਹ ਘੂਰੇ ਮਾਰਦਾ।
ਜਾਨ ਕੇ ਮਾਰਦਾ ਮੇਰਾ ਸਾਲਾ ਮਗਰਾ ਓਏ।
ਹਾਂ ਮਕੰਦ ਪੈ ਗਿਆ ਮੈਂ ਤਾਂ, ਸੌਂ ਜਾ, ਚੁੱਪ ਕਰਕੇ ਸੌਂ ਜਾਓ।
ਪੈ ਗਿਆ, ਪੈ ਗਿਆ ਬਾਈ, ਪੈ ਗਿਆ।
ਚੁੱਪ ਕਰਕੇ ਸੌਂ ਜਾਓ, ਮੈਂ ਤਾਂ ਸੌਂ ਗਿਆ ਹੁਣ।
ਨਾ ਚੁੱਪੀ ਆ ਬਾਈ, ਆਪਾਂ ਤਾਂ ਪਏ ਆ।
ਅਰੇ ਯਾਰ ਮੈਨੂੰ ਯਾਰ ਭਾਬੀ ਨੇ ਲੁੱਚ ਪਈ ਕਰੀ ਜਾਣਾ, ਸੌਂ ਜਾ ਚੁੱਪ ਕਰਕੇ,
ਨਾ ਨਾ ਐਵੇਂ ਵਹਿਮ ਪੈ ਗਿਆ ਤੈਨੂੰ ਬਾਈ।
ਸੌਂ ਜਾ ਸੌਂ ਜਾ।
ਪੈ ਗਿਆ, ਪੈ ਗਿਆ। ਹੈ ਨੀ, ਹੈ ਨੀ।
ਹਾਂ।
ਆਂਦਾ ਜਾਂਦਾ ਬੜਾ ਸ਼ੈਤਾਨ ਆ, ਭਲਾ ਤੂੰ ਅੱਜ ਪੈ ਗਿਆ, ਸ਼ਰਮ ਮੰਨ ਕੇ ਕੋਲੇ ਆ ਕੇ ਮੰਜਾ ਡਾਲੂ।
ਸਹੀ ਗੱਲ ਹੈ। ਕੋਲੇ ਦਾ ਵੀ
ਪੈਂਦਾ ਹੀ ਨਹੀਂ ਹੈ ਉੱਧਰ ਇਹ।
ਉੱਧਰ ਪਾ ਦਿਆ ਕਰੋ।
ਪੈਂਦਾ ਹੀ ਨਹੀਂ। ਮੈਂ ਆਖਿਆ ਪਹਿਲੇ ਬਰਾਂਡੇ 'ਚ ਪੈ ਜਾ, ਕਮਰੇ 'ਚ ਪੈ ਜਾ। ਮੈਂ
ਇਹਨੂੰ ਤਾਂ ਐਂ ਕਰਿਆ ਕਰੋ, ਮੁਰਗਿਆਂ ਵਾਲੇ ਕਮਰੇ 'ਚ ਤਾੜ ਦਿਆ ਕਰੋ।
ਮੰਨਦਾ ਹੀ, ਮੁਰਗਿਆਂ ਦੀ ਬੁੰਡ ਖਾ ਜਾਣਗੇ ਠੁੰਗਾ ਮਾਰ ਮਾਰ।
ਮਰਨਾ ਪਰਾਂ ਨਿਬੜੂਗਾ, ਕੰਮ ਨਿਬੜੂਗਾ ਉਹਦਾ।
ਹਾਂ ਫਿਰ ਆਪਾਂ ਨੂੰ ਸੌਖਾ ਹੋ ਜੂ ਜਨੋ ਜੀ ਹੈਂ, ਖੁੱਲ੍ਹਾ ਖਾਤਾ।
ਹਾਂ ਹਾਂ। ਸਹੀ ਗੱਲ ਹੈ ਜੀ।
ਇਹ ਵੀ ਗੱਲ ਠੀਕ ਹੈ ਤੇਰੀ।
ਨਾਲੇ ਇਹਦੀ ਜਿਹੜੀ ਜਿਹੜੀ 2 ਕਿੱਲੇ ਜ਼ਮੀਨ ਆਉਂਦੀ ਆਪਾਂ ਰੱਖ ਲਾਂਗੇ।
ਹਾਂ ਹਾਂ, ਇਹ ਵੀ ਗੱਲ ਸਿਆਣੀ ਗੱਲ ਹੈ ਤੇਰੀ।
ਹੱਥ ਜੇ ਨਾ ਲਾਵੇ।
ਹੈਂ ਉਹ ਹੱਥ ਤਾਂ ਕੀ ਡਰ ਹੈ, ਐ ਨਹੀਂ ਪਤਾ ਲੱਗ, ਐ ਕਿਹੜਾ ਸ਼ੱਕ ਕਰਦਾ ਉਹ।
ਹੱਥ ਜੇ ਨਾ। ਹੂੰ।
ਹੱਥ ਦਾ ਕੋਈ ਸ਼ੱਕ ਨਹੀਂ, ਭੋਲੀ ਤਾਂ ਹੈ ਖੈਰ।
ਹਾਂ।
ਹੱਥ ਤਾਂ ਫੜਾ ਦੇ ਕਹਿਣਗੇ, ਮੈਨੂੰ ਨੀਂਦ ਨਹੀਂ ਆਉਂਦੀ ਤੇਰੇ ਹੱਥ ਫੜੇ ਬਿਨਾਂ। ਆਹ ਨਜ਼ਾਰਾ ਹੀ ਆ ਗਿਆ ਉਹ ਹੈਂ।
ਥਰੀ ਆ ਪ੍ਰਾਹੁਣਾ। ਥਰੀ ਆ ਫਿਰ।
ਸਰੀਆ ਤਾਂ ਤੇ ਹੀਟਰ ਤੇ ਲਾ ਲਾ ਫਿਰ।
ਤੂੰ ਪੁੱਠੀਆਂ ਗੱਲਾਂ ਹੀ ਕਰੀ ਜਾ ਕਰ।
ਪੁੱਛਣਾ ਕਾਹਦੀਆਂ ਫਿਰ ਲੈ ਹੈ, ਫਿਰ ਉਹੀ ਗੱਲ।
ਮੈਂ ਤਾਂ ਕੀ ਹੈ।
ਸੌ ਜਾ ਲੈ, ਮੈਂ ਤਾਂ ਕੀ ਕਰਾਂ। ਹੁਣ ਲੋਰੀਆਂ ਤਾਂ ਦੇਣ ਹੋ ਰਿਹਾ। ਆਂਦੇ ਯਾਰ ਦੀ ਦੇਖ ਬੜੀ ਹੁਸ਼ਿਆਰ ਆ, ਨਿਆਂ ਹੀ ਨਹੀਂ ਦਿੰਦੀ ਕਿਸੇ ਗੱਲ ਤੇ।
ਵਿਆਹ ਤੂੰ ਨੀ ਦਿੰਦਾ।
ਹੈ ਨੀ, ਹੈ ਨੀ। ਮਤਲਬ ਐਂ ਗੱਲ ਸੀ, ਮੇਰੀ ਸਲਾਹ ਐ ਸੀ ਵੀ ਆਪਾਂ ਬਾਹਰ ਹੀ ਟਾਹਣੀ ਪਾ ਲਈਏ।
ਹਾਂ। ਹਾਂ।
ਉੱਥੇ ਨਾ ਲੋਟ ਰਹੂ ਕੰਮ।
ਸਹੀ ਗੱਲ ਹੈ ਜੀ।
ਜਾਂ ਐਂ ਕਰ, ਤੜਕੇ ਫੌ ਪੈ ਜੂ ਆਪਣਾ।
ਹਾਂ ਜੀ।
ਤੂੰ ਕਹਿ ਮੈਂ ਜਾਂਦੀ ਹਾਂ ਸਾਗ ਤੋੜਨ ਤੇ ਮੈਂ ਹੂੰ ਖੇਤ।
ਹਾਂ।
ਉੱਥੇ ਲੋਟ ਆ ਮੋਟਰ ਵਾਲੇ ਕੋਠੇ ਤੇ ਭਾਂਦਾ ਯਾਰ ਇੱਥੇ ਵਿਰਕ ਰੱਖਦਾ ਹੈਂ।
ਹਾਂ। ਹਾਂ।
ਸੋਚਣੀ ਪੈਂਦੀ ਹੈ ਗੱਲ।
ਇਹਨੂੰ ਮੁਰਗਿਆਂ ਵਾਲੇ ਕਮਰੇ 'ਚ ਤਾੜ ਕੇ ਰੱਖ ਲਿਆ ਕਰੋ।
ਹੈਂ?
ਇਹਨੂੰ ਮੁਰਗਿਆਂ ਵਾਲੇ ਕਮਰੇ 'ਚ ਤਾੜ ਕੇ ਰੱਖ ਲਿਆ ਕਰੋ ਜੀ।
ਤੂੰ ਕਹਿ ਜਾ ਕਰ, ਤੈਨੂੰ ਤਾਂ ਨੀ ਕੁਛ ਕਹਿੰਦਾ ਹੈ?
ਮੈਨੂੰ ਤਾਂ ਨਹੀਂ ਕੁਛ ਕਹਿਣਾ ਹਾਲੇ ਤਾਂ।
ਕੀ ਆ, ਮੈਂ ਕਿਹਾ ਕੋਈ ਸ਼ੈਤਾਨੀ ਕਰਦਾ ਹੋਵੇ।
ਨਾ ਨਾ, ਹਾਲੇ ਤਾਂ ਨਹੀਂ ਕਰਦਾ ਜੀ, ਕਰੂ ਉਦੋਂ ਦੱਸੂ ਤੈਨੂੰ।
ਹਾਂ। ਮੂੰਹ ਤੇ ਮਰੀ ਜੋੜਾ ਲਾ ਕੇ, ਹੈਂ?
ਲੁੱਚਾ ਤਾਂ ਹੈਗਾ, ਲੁੱਚਾ ਤਾਂ ਹੈਗਾ ਜੀ।
ਇਹੋ ਜਿਹੇ ਨੂੰ ਚਮੜਾਵੇ ਨਾ, ਮੂੰਹ ਤੇ ਮਰੀ ਜੋੜਾ ਲਾ ਕੇ। ਚੰਗਾ?
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ, ਮੈਨੂੰ ਤਾਂ ਲੱਗਦਾ ਪੈ ਗਿਆ।
ਪੈ ਗਿਆ ਹੋਊਗਾ ਜੀ।
ਹੈਂ?
ਪੈ ਗਿਆ ਹੋਊਗਾ।
ਦੇਖਾਂ ਭਲਾ ਮੈਂ?
ਦੇਖ ਲਓ ਜੀ।
ਖੜ ਜਾ ਫਿਰ, ਹੈਂ?
ਦੇਖ ਲਓ ਜੀ।
ਤਾਂ ਭੈਣ ਦੇ ਯਾਰ ਐਂ ਸੁੰਗੜੀ ਦੀਆਂ ਲਾ ਜੇ ਮਰਾਈਆਂ। ਬੋਲੀ ਨਾ ਤੂੰ, ਚੰਗਾ?
ਠੀਕ ਹੈ ਜੀ, ਠੀਕ।
ਹਾਂ, ਭੈਣ ਦੇ ਯਾਰ ਦੇ ਲੱਕੜਾਂ ਸੌਂ ਤਾਂ ਗਿਆ। ਕਰ ਜਾ ਭੈਣ ਚੋਦ ਉੱਠ ਖੜੂ। ਮਸੇ ਤਾਂ ਸਵਾ ਮਹੀਨੇ ਬਾਅਦ ਦਾਜ ਆਉਂਦਾ ਸੀ। ਇਹ ਤਾਂ ਕਾਂ ਬੋਲੀ ਜਾਂਦੇ ਆ।
ਕਾਂ ਕਿੱਥੇ ਬੋਲੀ ਜਾਂਦੇ?
ਸੌਂ ਗਿਆ, ਇਹਨੂੰ ਤਾਂ ਪਤਾ ਹੀ ਨਹੀਂ ਹੈ ਕਿੱਥੇ ਪਿਆ ਮੈਂ।
ਕਾਂ ਜੀ ਕਿਹੜੇ ਕਹੀ ਜਾਂਦਾ, ਕਿੱਥੇ ਬੋਲੀ ਜਾਂਦੇ ਕਾਂ?
ਵੀ ਇੱਥੇ ਤਾਂ ਆਪਣਾ ਫੋਨ ਬਣਾ ਕੇ ਅੱਛੀ ਦੇਖ ਲਈਏ ਦੋ ਹੱਥ।
ਕੀ ਇੱਥੇ ਦੋ ਹੱਥ ਦੇਖ ਲਈਏ।
ਨਾ ਭੈਣ ਦੇ ਯਾਰ ਹਿੱਲ ਪਿਆ, ਹਿੱਲ ਪਿਆ। ਜਾਣ ਕੇ ਕਰਦਾ ਭੈਣ ਦਾ ਯਾਰ। ਅਰੇ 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 ਅਰੇ, ਉਰੀ ਪੈ ਗਿਆ।
ਤੂੰ ਇੱਥੇ ਕਿਤੇ ਕਿੱਧਰ ਪਈ ਜਾਣਾ, ਆਪਦੇ ਮੰਜੇ ਤੇ ਪੈ ਜਾ।
ਇੱਥੇ ਨਹੀਂ, ਉਹ ਮੱਛਲੀ ਪਾਲਾ ਨਹੀਂ ਲੱਗਣਾ ਦੋਨਾਂ ਨੂੰ।
ਹਾਂ।
ਹੋਰ ਤਾਂ ਕੀ ਕਰਨਾ ਮੈਂ।
ਸਹੀ ਗੱਲ ਹੈ ਜੀ।
ਹਾਂ, ਪੈ ਗਿਆ, ਪੈ ਗਿਆ। ਲੋਟ ਕਰਨਾ ਕੰਬਲ ਕੰਬਲੀ।
ਕੰਬਲ ਲੋਟ ਕਰ ਲਓ।
ਹੈਂ?
ਕੰਬਲ ਲੋਟ ਕਰ ਲਓ।
ਤੇ ਹੁਣ ਚੱਲੀਏ ਮੱਛਲੀ ਕਿਤੇ ਬੇੜੀਏ ਚਲਾਈਏ ਆਨਾ ਸਾਨਾ।
ਨਹੀਂ।
ਉਹ ਭੈਣ ਦਾ ਯਾਰ ਹਿੱਲ ਪਿਆ।
ਹਿੱਲ ਪਿਆ।
ਪੈ ਗਿਆ, ਪੈ ਗਿਆ। ਤੂੰ ਜਾਣ ਕੇ ਕਰਦਾ ਹੈ।
ਪੈ ਗਿਆ, ਪੈ ਗਿਆ। ਹਾਂ।
ਇਹ ਤਾਂ ਮਛਲੀ ਐ ਸੀ ਪਹਿਲਾਂ ਬੁੱਗੀ ਦੇਂਗੀ ਕਿ ਕੀ ਕਰੇਂਗੀ?
ਹਾਂ। ਬੁੱਕੀ ਬਾਕੀ ਬੰਨਣਾ ਜੀ।
ਕਿ ਸਿੱਧੇ ਹੀ ਰਸਗੁੱਲਾ ਸਾ।
ਕੜਾਕ ਤਾਂ ਕਰਦੇ।
ਹੋਰ ਫਿਰ?
ਨਹੀਂ, ਉਹ ਨਹੀਂ ਕਰਦੇ।
ਬਹੁਤ ਹੀ ਮਾੜੀ ਗੋਲੀ ਹੋ ਗਈ, ਕੀ ਲਾਉਣੀ ਹੈ?
ਫੇਅਰ ਲਵਲੀ ਖਾਂਦੀ ਹਾਂ ਮੈਂ ਤਾਂ ਜੀ।
ਖਾਣੀ ਹੈ?
ਹਾਂ ਜੀ।
ਇਸ ਹਿਸਾਬ ਨਾਲ ਫਿਰ ਜਿੱਥੋਂ ਦੀ ਨਿਕਲ ਜੂ ਉਹ ਤਾਂ ਫਿਰ ਚਿੱਟੀ ਸਫੈਦ ਹੀ ਹੋ।
ਮਰਨੇ ਆ, ਕੀ ਭੌਂਕੀ ਜਾਂਦਾ ਗਾ।
ਉਹ ਗੱਲ ਕਰਦਾ ਨਾ ਕਹਿੰਦੀ ਖਾਣੀ ਆ ਮੈਂ।
ਗੱਲ ਕਰਦਾ। ਉਹ ਖਾਂਦੀ ਆ।
ਹੋਰ ਫਿਰ ਖਾਂਦੀ ਦਾ ਤਾਂ ਆਹੀ ਬਣਿਆ ਵਿਸਵਾ।
ਹਾਂ।
ਫਿਰ ਗੱਲਾਂ ਜਿਹਾ ਕਰਦੀ।
ਆਹ ਇੱਕ ਮੰਜਾ ਚੱਕ ਲਓ ਜੀ।
ਮੰਜਾ ਨੀ, ਚੁੱਪ ਕਰਕੇ ਚੱਲ, ਪਤਾ ਲੱਗ ਜੂ।
ਚਲੋ ਸੌਂ ਗਿਆ ਜੀ, ਇੱਥੇ ਹੀ ਕਰ ਲੈਂਦੇ।
ਹੈਂ?
ਸੌਂ ਗਿਆ ਜੀ, ਸੌਂ ਗਿਆ, ਕੁਛ ਨਹੀਂ ਹੁੰਦਾ।
ਇੱਥੇ ਕਿਵੇਂ ਲੋਟ ਆਊ? ਉਹ ਜਾਗੀ ਜਾਂਦਾ ਉਹ
ਜਾਗੀ ਜਾਂਦਾ ਜੀ, ਚਲੋ।
ਚੱਲ ਫਿਰ ਉੱਧਰ ਹੀ ਚੱਲੀਏ ਹੈਂ।
ਉੱਧਰ ਹੀ ਚੱਲੀਏ ਜੀ।
ਆ ਜਾ।
ਚਲੋ।
ਬਹੁਤ ਕੀ ਚੱਲ ਹੈ।
ਹਾਂ ਜੀ।
ਇਹ ਭੈਣ ਦੇ ਯਾਰ ਦਾ ਬੜਾ ਕੁੱਤਾ ਬੰਦਾ, ਗਾਹਾਂ ਵੀ ਗੱਲ ਕਰਦੇ।
ਮੇਰੀਆਂ ਚੱਪਲਾਂ ਨਾ ਪਾ ਲਿਓ ਤੁਸੀਂ।
ਨਾ ਨਾ, ਮੇਰਾ ਤਾਂ ਜੋੜ ਹੈ। ਮੈਂ ਪਾਣੀ ਨਾ ਘੁੱਟ ਪੀ ਲਾਂ। ਖੜ ਜਾ ਫਿਰ। ਭੈਣ ਦੇ ਯਾਰ ਦੇ ਦਾ ਤੂੰ ਸਿਆਪਾ ਹੈ। ਤੂੰ ਚੱਲ, ਮੈਂ ਆ ਗਿਆ ਫਿਰ। ਹੈਂ? ਨਾ ਨਾ, ਤਾਂ ਪਿਆ ਹੈ। ਬਹੁਤ ਕੇ ਟੱਪ ਕਰ ਇਹ ਪੈ ਗਿਆ ਨੇ, ਕਾਂ ਬੋਲੀ ਜਾਂਦੇ ਭੈਣ ਦੀ। ਹੁਣ ਕਿੱਥੋਂ ਜਾਗੂ ਯਾਰ ਇਹ? ਹੌਲੀ ਤੁਰ ਲੈ ਭਣੋਈਏ। ਆ ਜਾ ਭੈਣ ਚੋਦ ਦੇ। ਅੱਜ ਭੈਣ ਦੇ ਯਾਰ ਦੀ ਗੁਲਗੁਲੇ ਵਰਗੀ ਪਈਆਂ ਜਮਾ ਹੈ।
ਗੁਲਗੁਲੇ ਵਰਗੀ ਲੱਗਦੀ ਪਈ ਆ।
ਉਹ ਗੱਲ ਕਰਦਾ।
ਚੱਲ ਚੱਲ। ਉਹ ਆਉਂਦਾ ਤਾਂ ਨੀ ਮਰਨਾ।
ਤੂੰ ਤਾਂ ਬਾਬਾ ਰਾਜੀ ਪਈਆਂ ਕੰਜਰ ਦੀ, ਮੇਰੇ ਤਾਂ ਗੋਡੇ ਲੈ ਕੇ ਬਹਿ ਗਈ ਤੂੰ।
ਉਹ ਮਰਨਾ ਆਉਂਦਾ ਤਾਂ ਨਹੀਂ?
ਹੈਂ?
ਉਹ ਮਰਨਾ ਆਉਂਦਾ ਤਾਂ ਨਹੀਂ?
ਨਾ ਨਾ, ਉਹ ਨਹੀਂ ਆਉਂਦਾ।
ਚਲੋ ਫਿਰ।
ਪਾਣੀ ਜਿੱਥੇ ਪਾਣੀ ਪੀਏ। ਓਏ ਆਏ ਆਏ, ਪਾਣੀ ਪੀਏ। ਆਹ। ਆਹ। ਇਹ ਭੈਣ ਦੇ ਯਾਰ ਕਿੱਧਰ ਗਏ? ਓਏ ਮਕੰਦਾ ਓਏ, ਭੈਣ ਦੇ ਯਾਰ ਇਹ ਕਿੱਧਰ ਗਏ? ਮੈਨੂੰ ਲੱਗਦਾ ਗਿੱਦੀ ਕੜਾਕਾ ਕਰਨਾ, ਪਿੱਛਾ ਕਰੀਏ। ਕਿੱਧਰ ਗਏ ਭੈਣ ਯਾਰ? ਦਿਖਦੇ ਤਾਂ ਹੈ ਨੀ ਸਾਲੇ, ਕਿੱਧਰ ਭੱਜ ਗਏ? ਓਏ ਮਕੰਦਾ ਓਏ, ਕਿੱਧਰ ਜਾਣਗੇ ਭੈਣ ਦੇ ਯਾਰ, ਕਿੱਥੇ ਗਏ?
ਭੈਣ ਦੇ ਯਾਰ ਦੀ ਬਣੀ ਕੰਮ ਕੇ ਨਾ।
ਓ ਮਕੰਦਾ।
ਬਸ ਕਰ ਵੇ ਮਰਨਿਆ, ਬਸ ਕਰ ਵੇ ਮਰਨਿਆ।
ਦੇਖਾਂ। ਓਏ ਮਕੰਦਾ,
ਉਹ ਭੈਣ ਦੇ ਯਾਰ ਦੀ, ਉਹ ਆ ਗਿਆ ਨੀ ਮੱਘਰ।
ਮੱਘਰ ਇਹ ਕਿੱਥੇ ਆ ਗਿਆ ਮਰਨਾ?
ਨੁਕਦੇ ਕਿੱਥੇ ਆ, ਪਤਾ ਲੱਗ ਹੀ ਗਿਆ ਹੁਣ।
ਪਾਥੀਆਂ ਚੱਕ ਲੈ ਜਾ, ਕੱਢ ਕਈਆਂ ਆ ਗਈਆਂ ਸੀ, ਪਾਥੀਆਂ ਚੱਕ ਲਈ।
ਇੱਕ ਨੁਕਦੇ ਕਿੱਧਰੋਂ, ਪਤਾ ਲੱਗ ਹੀ ਗਿਆ, ਪਤਾ ਤਾਂ ਲੱਗ ਹੀ ਗਿਆ ਮੈਨੂੰ।
ਆ ਬਈ।
ਉਹ ਬਾਈ ਕਰਨਾ ਹੀ ਆ ਗਿਆ ਸੇ ਕਿ ਪਾਥੀਆਂ ਅੰਦਰ ਚੜਾ ਕੇ, ਮੈਂ ਤਾਂ ਪਾਥੀਆਂ ਚੜਾਉਂਦਾ ਜਾਂ ਹੋਰ ਹੁਣ ਇੱਧਰ
ਉਹ ਭੈਣ ਦੇ ਯਾਰ।
ਕੀ ਵੇ ਮਰਨਿਆ, ਭਕਾਈ ਮਾਰੀ ਜਾਂਦਾ ਗਾ।
ਅੰਦਰ ਹੋਰ ਤੋਂ ਆਇਆ ਚੱਕ ਕੇ ਯਾਰ, ਅੰਦਰ ਸਿੱਟੀ ਜਾਂਦੇ ਆ।
ਉਹ ਪਤਾ ਹੀ ਆ ਮੈਨੂੰ, ਅੰਦਰ ਆ ਕੇ ਸੌਂ ਜਾਓ।
ਭੈਣ ਦੇ ਯਾਰ।
ਕੀ ਵੇ ਮਰਨਿਆ, ਭਕਾਈ ਮਾਰੀ ਜਾਂਦਾ ਗਾ।
ਹੈਂ?